ਸਤਿ ਸ਼੍ਰੀ ਅਕਾਲ ਜੀ ਪ੍ਰੋਗਰਾਮ ਬੋਲਦਾ ਪੰਜਾਬ 'ਚ ਤੁਹਾਡਾ ਸਵਾਗਤ ਮੈਂ ਗੁਰਮੁਖ ਸਿੰਘ ਰਪਾਣਾ ਅੱਜ ਪ੍ਰੋਗਰਾਮ ਬੋਲਦਾ ਪੰਜਾਬ ਦੇ ਵਿੱਚ ਗੱਲ ਕਰਾਂਗੇ ਕਿ ਪੰਜਾਬ ਦੇ ਸਰਪੰਚਾਂ ਦੇ ਲਈ ਪੰਜਾਬ ਸਰਕਾਰ ਨੇ ਇੱਕ ਅਹਿਮ ਹੁਕਮ ਇੱਕ ਆਦੇਸ਼ ਜਾਰੀ ਕੀਤਾ ਹੈ ਉਸ ਦੇ ਨਾਲ ਪੰਜਾਬ ਦੇ ਪੰਚਾਂ ਸਰਪੰਚਾਂ ਨੂੰ ਕੁਝ ਦਿੱਕਤਾਂ ਆ ਸਕਦੀਆਂ ਨੇ ਸਾਰਿਆਂ ਨੂੰ ਨਹੀਂ ਸਿਰਫ ਉਹਨਾਂ ਪੰਚਾਂ ਤੇ ਸਰਪੰਚਾਂ ਨੂੰ ਜਿਹੜੇ ਅਕਸਰ ਵਿਦੇਸ਼ ਘੁੰਮਣ ਦੇ ਸ਼ੌਂਕ ਰੱਖਦੇ ਨੇ ਤੇ ਕੁਝ ਦੇਰ ਬਾਅਦ ਉਹ ਜਾ ਚੜ ਕੇ ਵਿਦੇਸ਼ ਪਹੁੰਚ ਜਾਂਦੇ ਨੇ ਉਹਨਾਂ ਦੇ ਲਈ ਕੋਈ ਵੱਡੀ ਦਿੱਕਤ ਆ ਸਕਦੀ ਹੈ ਔਰ ਇਹ ਇੱਕ ਆਦੇਸ਼ ਅੱਜ ਪੰਜਾਬ ਸਰਕਾਰ ਨੇ ਜਾਰੀ ਕੀਤਾ ਸੋ ਇਸ ਦੇ ਨਾਲ ਹੀ ਗੱਲ ਕਰਾਂਗੇ ਕਿ ਇੱਕ ਸਾਬਕਾ ਲੈਫਟੀਨੈਂਟ ਕਰਨਲ ਦੇ ਇੱਕ ਟਵੀਟ ਨੇ ਪੰਜਾਬ ਦੇ ਡਿਜੀਪੀ ਨੂੰ ਆਦੇਸ਼ ਜਾਰੀ ਕਰਨ ਦੇ ਲਈ ਮਜਬੂਰ ਕਰ ਦਿੱਤਾ ਕਿਹੜਾ ਆਦੇਸ਼ ਜਾਰੀ ਕੀਤਾ ਕਿਉਂ ਕੀਤਾ ਤੇ ਕਿਉਂ ਮਜਬੂਰ ਹੋਣਾ ਪਿਆ ਤੇ ਕਾਰਨ ਕੀ ਸੀ ਇਸ ਤੇ ਵੀ ਆਪਾਂ ਸੰਖੇਪ ਚ ਗੱਲ ਕਰਾਂਗੇ ਤੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਅੱਜ ਮੋਗਾ ਪੁਲਿਸ ਨੇ ਪੈਟਰੋਲ ਬੰਬ ਸਮੇਤ ਕੁਝ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਕਿੱਥੋਂ ਦੇ ਨੌਜਵਾਨ ਤੇ ਕੀ ਗ੍ਰਿਫਤਾਰੀ ਹੋਈ ਆ ਇਸ ਤੇ ਵੀ ਗੱਲ ਕਰਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਸੰਖੇਪ ਚ ਗੱਲ ਕਰਦੇ ਹਾਂ ਕਿ ਅੱਜ ਪੰਜਾਬ ਸਰਕਾਰ ਨੇ ਇੱਕ ਆਦੇਸ਼ ਜਾਰੀ ਕੀਤਾ ਹੈ ਕਿ ਹੁਣ ਕੋਈ ਵੀ ਪੰਚ ਤੇ ਸਰਪੰਚ ਪੰਜਾਬ ਦਾ ਖਾਸ ਕਰਕੇ ਕਿ ਜੇਕਰ ਉਹਨੇ ਵਿਦੇਸ਼ ਜਾਣਾ ਤਾਂ ਉਸ ਨੂੰ ਅਗਿਆ ਲੈਣੀ ਪਵੇਗੀ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਤੋਂ ਉਹਨਾਂ ਨੂੰ ਬਕਾਇਦਾ ਲਿਖਤੀ ਚ ਅਗਿਆ ਲੈਣੀ ਪਵੇਗੀ ਜਿਸ ਤਰ੍ਹਾਂ ਪੰਜਾਬ ਦੇ ਮੁਲਾਜ਼ਮ ਵੈਸੇ ਤਾਂ ਮੁਲਾਜ਼ਮ ਕਿਤੋਂ ਦਾ ਵੀ ਹੋਵੇ ਉਸ ਨੂੰ ਜਦੋਂ ਵਿਦੇਸ਼ ਜਾਣਾ ਘੁੰਮਣ ਜਾਣਾ ਜਾਂ ਕਿਵੇਂ ਵੀ ਜਾਣਾ ਤਾਂ ਉਹਨੂੰ ਅਗਿਆ ਲੈਣੀ ਪੈਂਦੀ ਹੈ ਤਾਂ ਇਸੇ ਤਰ੍ਹਾਂ ਹੁਣ ਪੰਜ ਸਰਪੰਚ ਨੂੰ ਵੀ ਅਗਿਆ ਲੈਣੀ ਪਵੇਗੀ ਦੱਸਣਯੋਗ ਹੈ ਕਿ ਪੰਜਾਬ ਦੇ ਵਿੱਚ ਇਸ ਸਮੇ 13238 ਸਰਪੰਚ ਹੈ ਤੇ ਜਦ ਕਿ 88437 ਪੰਚਾਇਤ ਮੈਂਬਰ ਹੈ ਸੋ ਇਹ ਸਾਰੇ ਪੰਚਾਇਤ ਮੈਂਬਰ ਹੀ ਨਹੀਂ ਬਲਕਿ ਇਹਨਾਂ ਦੇ ਵਿੱਚੋਂ ਬਹੁ ਗਿਣਤੀ ਪੰਚਾਇਤ ਮੈਂਬਰ ਜਾਂ ਪੰਜ ਸਰਪੰਚ ਆਪਾਂ ਦੇਖਦੇ ਆ ਕਿ ਅਕਸਰ ਇਹ ਜੇ ਹੁੰਦੀ ਹੈ ਕਿ ਜਿਨ੍ਹਾਂ ਦੇ ਰਿਸ਼ਤੇਦਾਰ ਕਈਆਂ ਦੇ ਬੱਚੇ ਵਿਦੇਸ਼ਾਂ ਵਿੱਚ ਹੈ ਸੋ ਉਹਨਾਂ ਨੇ ਵਿਦੇਸ਼ਾਂ ਵਿੱਚ ਜਾਣਾ ਹੁੰਦਾ ਆਪਣੇ ਬੱਚਿਆਂ ਕੋਲ ਜਾਣਾ ਹੁੰਦਾ ਰਿਸ਼ਤੇਦਾਰਾਂ ਕੋਲ ਜਾਣਾ ਹੁੰਦਾ ਸੋ ਇਸ ਕਰਕੇ ਉਹ ਕਿੰਨਾ ਦਿੱਕਤਾਂ ਦੇ ਸਾਹਮਣਾ ਕਰਨਾ ਪੈ ਸਕਦਾ ਸੋ ਇਸ ਤੇ ਆਪਾਂ ਗੱਲਬਾਤ ਕਰਦੇ ਆ ਸਾਡੇ ਨਾਲ ਜਾਣਕਾਰੀ ਦੇਣ ਦੇ ਲਈ ਪੰਚ ਸਰਪੰਚਾਂ ਦੇ ਨੁਮਾਇंदे ਅਕਸਰ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ। ਸੋ ਆ ਸਾਡੇ ਨਾਲ ਬਚਿੱਤਰ ਸਿੰਘ ਜੋ ਪਿੰਡ ਬਾਦਸ਼ਾਹਪੁਰ ਦੇ ਨੁਮਾਇंदे ਨੇ, ਸਰਪੰਚ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ ਕਿੰਦਾਂ ਦੀ ਦਿੱਕਤ ਆ ਸਕਦੀ ਹੈ? ਕੀ ਇਹ ਆਦੇਸ਼ ਸਹੀ ਹੈ? ਐ ਬਚਿੱਤਰ ਸਿੰਘ ਜੀ ਤੁਹਾਡਾ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਬਹੁਤ-ਬਹੁਤ। ਜੀ ਅਜ ਬਚਿੱਤਰ ਸਿੰਘ ਜੀ ਇੱਕ ਇਹ ਦੱਸੋ ਕਿ ਆ ਜਿਹੜਾ ਪੰਜਾਬ ਸਰਕਾਰ ਨੇ ਇੱਕ ਆਦੇਸ਼ ਜਾਰੀ ਕੀਤਾ ਹੈ। ਕਿ ਹੁਣ ਪੰਚ ਤੇ ਸਰਪੰਚ ਨੂੰ ਵਿਦੇਸ਼ ਜਾਣ ਦੇ ਲਈ ਆਗਿਆ ਲੈਣੀ ਪੈਗੀ ਸਭ ਤੋਂ ਪਹਿਲਾਂ ਇਹਨੂੰ ਕਿਵੇਂ ਦੇਖਦੇ ਹੋ ਕੀ ਲੱਗਦਾ ਹੈ ਕਿ ਸਹੀ ਹੈ ਇਹ ਨਹੀਂ ਮੇਰੇ ਹਿਸਾਬ ਨਾਲ ਜੀ ਇਹ ਬਿਲਕੁਲ ਜਿਹੜਾ ਇੱਕ ਗਲਤ ਫੈਸਲਾ ਹੈ ਇੱਕ ਸਰਕਾਰ ਨੇ ਬਿਨਾਂ ਸੋਚੇ ਸਮਝੇ ਸਰਪੰਚਾਂ ਤੇ ਪੰਚਾਂ ਤੇ ਥੋਪਿਆ ਕਿਉਂਕਿ ਸਰਕਾਰ ਜਾਂ ਤਾਂ ਪੰਚਾਂ ਤੇ ਸਰਪੰਚਾਂ ਨੂੰ ਆਪਣਾ EMPLOYE ਮੰਨ ਲਵੇ ਹੂੰ ਕਿ ਉਹ ਪਰਮਿਸ਼ਨ ਲੈਣ ਜਾਂ ਉਹ ਉਹਦੀ ਗਾਈਡਲਾਈਨ ਦੇ ਮੁਤਾਬਕ ਉਹ ਚੱਲਣਾ ਤੇ ਦੂਜੇ ਨੰਬਰ ਤੇ ਜੇ ਹੁਣ ਸਰਪੰਚਾਂ ਦੇ ਪੰਚਾਂ ਦੇ ਬਹੁਤ ਬਹੁਤ ਸਰਪੰਚਾਂ ਤਾਂ ਨੇ ਜਿਨ੍ਹਾਂ ਦੇ ਵਿਦੇਸ਼ਾਂ ਦੇ ਵਿੱਚ ਬਿਜ਼ਨਸ ਨੇ ਵਿਦੇਸ਼ਾਂ ਦੇ ਵਿੱਚ ਕੰਮਕਾਰ ਨੇ ਤੇ ਉਹ ਆਪਣੀਆਂ ਸੁਆਮਾਂ ਜਿਹੜੀਆਂ ਨੇ ਉਹ ਪਿੰਡ ਦੇ ਲਈ ਵੀ ਦੇ ਰਹੇ ਨੇ ਤੇ ਉਹਨਾਂ ਦੇ ਪਿੰਡ ਦੇ ਲਈ ਪਿਆਰ ਆ ਉਹ ਤਾਂ ਕਰਕੇ ਇੱਥੇ ਸਰਪੰਚੀ ਕਰ ਰਹੇ ਨੇ ਤੇ ਰਹੀ ਗੱਲ ਵਿਕਾਸਕਾਰਾਂ ਦੀ ਵਿਕਾਸਕਾਰ ਕਦੇ ਪ੍ਰਭਾਵਿਤ ਨਹੀਂ ਹੁੰਦੇ ਹੈਗੇ ਕਿਉਂਕਿ ਜੇ ਮੈਂ ਆਪਣੇ ਤਜਰਬੇ ਦੇ ਤੋ ਹੀ ਲਾਵਾਂ ਮੈਂ ਪਿਛਲੇ ਲੋਕਾਂ ਨੂੰ ਨਾ ਦੇਖਾਂ ਜਾਂ ਅਗਲੇ ਨੂੰ ਨਾ ਦੇਖਾਂ ਤਾਂ ਪਿਛਲੇ 1 ਸਾਲ ਦੇ ਵਿੱਚ ਸਾਡੇ ਪਿੰਡ ਬਾਦਸ਼ਾਹਪੁਰ ਚ ਪੰਜਾਬ ਸਰਕਾਰ ਵੱਲੋਂ 1 ਰੁਪਿਆ ਵੀ ਨਹੀਂ ਆਇਆ ਜਿਹਦੇ ਲਈ ਵਿਕਾਸ ਕਾਰਜ ਜਿਹਦੇ ਕੋਈ ਚੱਲ ਸਕਣ ਜਾਂ ਹੋਣ ਸੈਂਟਰ ਸਰਕਾਰ ਦੇ ਜਿਹੜੇ ਪੈਸੇ ਉਹ ਰੈਗੂਲਰ ਪੰਜਰ ਮਹੀਨੇ ਬਾਅਦ ਜਿਹੜੀ ਕਿਸ਼ਤ ਆਉਂਦੀ ਉਹ ਆਉਂਦੀ ਆ ਤੇ ਵਿਕਾਸ ਕਾਰਜ ਕੋਈ ਪ੍ਰਭਾਵਿਤ ਨਹੀਂ ਹੁੰਦੇ ਇਹਦੇ ਨਾਲ ਤੇ ਨਾ ਹੀ ਕੋਈ ਐਡਾ ਕੋਈ ਹੈਗੀ ਆ ਜਿਹੜੇ ਮੈਨੂੰ ਲੱਗਦਾ ਵੀ ਕੋਈ ਵਧੀਆ ਫਸਾ ਨਹੀਂ ਅੱਛਾ ਅੱਛਾ ਬਚਿੱਤਰ ਸਿੰਘ ਜੀ ਕੀ ਦੱਸੋ ਕਿ ਜਦੋਂ ਕੋਈ ਵੀ ਸਰਪੰਚ ਜਾਂ ਪੰਚ ਵਿਦੇਸ਼ ਜਾਂਦਾ ਹੈ ਜਾਂ ਕਿਸੇ ਮੰਨ ਲਓ ਕਿ ਜੇ ਪ੍ਰੋਗਰਾਮ ਜਾਂਦਾ 2-4 ਦਿਨ ਲਈ ਆਪਣੇ ਪਿੰਡ ਤੋਂ ਬਾਹਰ ਜਾਂਦਾ ਤਾਂ ਫਿਰ ਉਹ ਉਹਦਾ ਕਰਾਈਟੇਰੀਆ ਕੀ ਆ ਕਿ ਜੇ ਕੋਈ ਪਿੰਡ ਵਿੱਚ ਵਿਕਾਸ ਕਰ ਚੱਲਦਾ ਤਾਂ ਉਹਦੇ ਲਈ ਉਹ ਕੋਈ ਨੋਮੀਨੇਟ ਕਰਕੇ ਜਾਂਦਾ ਹੈ ਪਰਸਨ ਨੂੰ ਜਾਂ ਕਿਵੇਂ ਕਿਸਦੇ ਸਿਰ ਤੇ ਛੱਡ ਕੇ ਜਾਂਦਾ ਉਹ ਅਸਲ ਦੇ ਵਿੱਚ ਜਿਹੜੀਆਂ ਇਹ ਵਿਕਾਸ ਕਾਰਜ ਜਿਹੜੇ ਚੱਲਦੇ ਹੁੰਦੇ ਨੇ ਉਹਦੀ ਜਿਹੜੀ ਸੁਪਰਵੀਜ਼ਨ ਆ ਉਹ ਹਮੇਸ਼ਾ ਸਰਪੰਚ ਨਹੀਂ ਕਰਦਾ ਉਹਦੇ ਨਾਲ ਜਿਹੜੇ ਪੰਚ ਚੁਣੇ ਹੁੰਦੇ ਨੇ ਪਿੰਡ ਦੇ ਵਿੱਚੋਂ ਉਹ ਵੀ ਸੁਪਰਵੀਜ਼ਨ ਕਰਦੇ ਨੇ ਉਹ ਵੀ ਉਨਾ ਹੀ ਰੋਲ ਨਿਭਾਉਂਦੇ ਨੇ ਜਿੰਨਾ ਸਰਪੰਚ ਨਿਭਾਉਂਦਾ ਜੇ ਕਦੇ ਸਰਪੰਚ ਨੂੰ 2-4 ਦਿਨ ਹਫ਼ਤਾ ਦਸ ਦਿਨ ਬਿਲਕੁਲ ਜਾਣਾ ਪੈ ਜਾਂਦਾ ਤਾਂ ਪਿੱਛੋਂ ਪੰਚ ਜਾਂ ਇਹ ਜਿਹੜੇ ਆਮ ਜ਼ਿੰਮੇਵਾਰ ਲੋਕ ਨੇ ਪਿੰਡ ਦੇ ਉਹ ਇਹ ਜਿਹੜੀ ਜ਼ਿੰਮੇਵਾਰੀ ਹੈ ਬੜੀ ਵਧੀਆ ਤਰੀਕੇ ਨਾਲ ਉਹ ਨਿਭਾ ਲੈਂਦੇ ਨੇ ਕੋਈ ਇਤਾਂ ਦੀ ਦਿੱਕਤ ਨਹੀਂ ਕੋਈ ਪੰਚਾਇਤ ਸੈਕਟਰੀ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਬਿਲਕੁਲ ਹੁੰਦੀ ਹੈ ਜੀ ਪੰਚਾਇਤ ਸੈਕਟਰੀ ਦੇ ਜੀ ਦੇ ਤੇ ਵੀਡੀਓ ਸਾਹਿਬ ਦੇ ਅਧੀਨ ਹੀ ਜਿਹੜੇ ਵਿਕਾਸ ਕਾਰਜ ਨੇ ਉਹ ਚੱਲਦੇ ਨੇ ਉਹਨਾਂ ਦੀ ਵੀ ਪ੍ਰੋਪਰ ਸੁਪਰਵਾਈਜ਼ਨ ਰਹਿੰਦੀ ਆ ਉਹਨਾਂ ਦੀ ਮਤਲਬ ਇਹ ਜੇ ਮੈਂ ਅਫਸਰਾਂ ਦੇ ਉਤੋਂ ਬਿਨਾਂ ਦੱਸਿਆ ਸੀਗਾ ਕਿਉਂਕਿ ਪਿੰਡ ਦੇ ਵੀ ਲੋਕ ਜ਼ਿੰਮੇਵਾਰ ਹੁੰਦੇ ਨੇ ਸੁਪਰਵਾਈਜ਼ਨ ਕਰਦੇ ਨੇ ਪੰਚ ਵੀ ਕਰਦੇ ਨੇ ਸਰਪੰਚ ਵੀ ਕਰਦੇ ਨੇ ਪਰ ਜੇ ਅਫਸਰਾਂ ਨੂੰ ਦੇਖੀਏ ਤਾਂ ਅਫਸਰਾਂ ਦੀ ਸੁਪਰਵਾਈਜ਼ਨ ਹਮੇਸ਼ਾ ਹੀ ਰਹਿੰਦੀ ਆ ਉਹ ਉਹ ਜਿਹੜਾ ਮਾਰਦੀ ਮਾਰਦੇ ਰਹੇ ਅੱਛਾ ਤੁਹਾਨੂੰ ਲੱਗਦਾ ਵੀ ਕੋਈ ਵਿਕਾਸ ਕਾਰਜ ਪ੍ਰਭਾਵਤ ਹਾਨ ਹੋਣ ਵਾਲੇ ਨਹੀਂ ਹੈ 10 15 20 ਤੇ 5 7 10 ਦਿਨ ਦੇ ਅੰਦਰ ਅ ਨਹੀਂ ਸਰ ਇਦਾਂ ਦਾ ਕੋਈ ਨਹੀਂ ਹੋਣਾ ਜਿਹੜੀ ਪ੍ਰਭਾਵਿਤ ਹੋਣ ਵਾਲੀ ਗੱਲ ਉਹ ਇਹੀ ਆ ਕਿ ਉਹ ਸਰਪੰਚਾਂ ਦੇ ਬਿਜ਼ਨਸ ਜਾਂ ਉਹਨਾਂ ਦਾ ਜਿਹੜਾ ਸੈਕਸ ਘਾਟੇ ਦਾ ਹੈਗਾ ਉਹ ਚੀਜ਼ਾਂ ਪ੍ਰਭਾਵਿਤ ਹੋਣਗੀਆਂ ਤੇ ਹੋਰ ਕੋਈ ਚੀਜ਼ ਇਹਨਾਂ ਪ੍ਰਭਾਵਿਤ ਨਹੀਂ ਹੋਣੀ ਹੈਗੀ ਕਿਉਂਕਿ ਸਰਕਾਰ ਤੇ ਸਰਪੰਚ ਜਿਹੜੇ ਆ ਉਹ ਸਰਕਾਰ ਦੇ EMPLOYE ਨਹੀਂ ਹੈਗੇ ਉਹ ਮਤਲਬ ਆਪਣੀ ਮਨਮਰਜ਼ੀ ਨਾਲ ਕਿਤੇ ਵੀ ਜਾ ਸਕਦੇ ਨੇ ਤੇ ਉਹ ਆਪਣੀ ਸੇਵਾ ਨਿਭਾ ਰਹੇ ਨੇ ਕਿਉਂਕਿ ਸਰਕਾਰ ਉਹਨਾਂ ਨੂੰ ਕੋਈ ਵਜਵੀ ਤਨਖਾਹ ਨਹੀਂ ਦਿੰਦੀ ਅੱਛਾ ਬੱਚੀ ਤਰਸਿੰਝ ਕੋਈ ਲੈ ਮੈਨੂੰ ਇਹ ਦੱਸੋ ਕਿ ਸਰਕਾਰ ਕੋਈ ਦਿੰਦੀ ਹੈ ਇਹਨਾਂ ਸਰਪੰਚਾਂ ਪੰਚਾਂ ਨੂੰ ਨਹੀਂ ਮੈਂ ਮਤਲਬ ਮੈਨੂੰ ਇੱਕ ਸਾਲ ਇਹ ਦੂਜਾ ਮਹੀਨਾ ਜਿਹੜਾ ਚੱਲਦਾ ਪਿਆ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਪੱਤਾ ਡੀਏਡੀਏ ਤਨਖਾਹ ਕੁਝ ਵੀ ਇਦਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ ਜਿਹੜੀ ਸਰਕਾਰ ਵੱਲੋਂ ਸਪੰਚਾਂ ਨੂੰ ਜਾਂ ਪੰਚਾਂ ਨੂੰ ਮਿਲਦੀ ਆ ਅਜੇ ਕਿ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀਗਾ ਉਹ ਸ਼ੁਰੂ ਹੋਇਆ ਨਹੀਂ ਸ਼ੁਰੂ ਕਾਗਜ਼ਾਂ 'ਚ ਹੀ ਨੇ ਗੱਲਾਂ ਜੀ ਹੂੰ ਹਾਂਜੀ ਅਜੇ ਤੱਕ ਕੁਝ ਨਹੀਂ ਉਹ 2000 ਰੁਪਏ ਮੇਰੀ ਸੀਐਮ ਸਾਹਿਬ ਨਾਲ ਪਟਿਆਲੇ ਉਦੋਂ ਜਿੱਦੋਂ ਉਹਨਾਂ ਨੇ ਗੱਲ ਹੋਈ ਸੀ ਤਾਂ ਸੀਐਮ ਸਾਹਿਬ ਨਾਲ ਸਾਹਮਣੇ ਸਾਹਮਣੀ ਗੱਲ ਹੋਈ ਸੀਗੀ ਕਿ ਇੱਥੇ ਜਿੰਨੇ ਵੀ ਅਧਿਕਾਰੀ ਨੇ ਇਸ ਹਾਲ ਦੇ ਅੰਦਰ ਉਹ ਸਾਰਿਆਂ ਦੀ ਇੱਕ ਸਰਕਾਰ ਨੇ ਤਨਖਾਹ ਨਿਭਾਤੀ ਹੋਈ ਹੈ ਜੋ ਆਪਣੀਆਂ ਸੁਵਿਵਾਨ ਨਿਭਾ ਰਹੇ ਨੇ ਇੱਕ ਸਰਪੰਚ ਤੇ ਪੰਚੀ ਇਦਾਂ ਦੇ ਬੰਦੇ ਨੇ ਜਿਹੜੇ ਫ੍ਰੀ ਦੇ ਵਿੱਚ ਆਪਣਾ ਕੰਮ ਛੱਡ ਕੇ ਆਪ ਦੀ ਜੇਬ ਚੋਂ ਪੈਸੇ ਖਰਚ ਕੇ ਸੁਵਿਵਾਨ ਨਿਭਾਉਂਦੇ ਨੇ ਉਹਨਾਂ ਨੂੰ ਕੋਈ ਵੀ ਸਰਕਾਰ ਨੂੰ ਕੋਈ ਭੱਤਾ ਤਨਖਾਹ ਜਾਂ ਕਿਸੇ ਤਰੀਕ ਦਾ ਕੋਈ ਮਤਲਬ ਸਹਾਇਤਾ ਜਿਹੜੀ ਉਹ ਨਹੀਂ ਮਿਲਦੀ ਹੈਗੀ ਅੱਛਾ ਬਜੀਤ ਸਿੰਘ ਜੀ ਇੱਕ ਹੁਣ ਇਹ ਦੱਸੋ ਵੀ ਜਿਹੜਾ ਪੰਜਾਬ ਸਰਕਾਰ ਨੇ ਇੱਕ ਆਦੇਸ਼ ਜਾਰੀ ਕਰਤਾ ਦੇਖੋ ਕੋਈ ਵੀ ਆਦੇਸ਼ ਆ ਕੋਈ ਵੀ ਹੁਕਮ ਆ ਜਦੋਂ ਇੱਕ ਜਾਰੀ ਕਰ ਦਿੰਦੇ ਆ ਅਗਰ ਆਪਾਂ ਉਹਨੂੰ ਨਹੀਂ ਮੰਨਦੇ ਦੇਖੋ ਜੇ ਤਾਂ ਉਹ ਸਰਕਾਰ ਐਕਸ਼ਨ ਨਾ ਲਵੇ ਤਾਂ ਕੋਈ ਦਿੱਕਤ ਨਹੀਂ ਤੇ ਜਦੋਂ ਸਰਕਾਰ ਨੇ ਉਹਨੂੰ ਆਪਣੇ ਸਿਕੰਜੇ ਚ ਕਸਣਾ ਹੁੰਦਾ ਤਾਂ ਫਿਰ ਉਹ ਕਿਵੇਂ ਨਾ ਕਿਵੇਂ ਆਪਣੇ ਸਿਕੰਜੇ ਚ ਲੈ ਲੈਂਦੀ ਆ ਵੀ ਤੁਸੀਂ ਉਹ ਦੇਸ਼ ਦੀ ਉਲੰਘਣਾ ਕਰਦੇ ਜਾਂ ਤੁਸੀਂ ਉਸ ਦੀ ਕਰਤੀ ਤਾਂ ਹੁਣ ਇਹ ਆਦੇਸ਼ ਦੀ ਉਲੰਘਣਾ ਨਾ ਹੋਵੇ ਜਾਂ ਕਿਸੇ ਪੰਜ ਸਰਪੰਚ ਤੇ ਗਾਜ ਨਾ ਡਿਗੇ ਪੁੱਲ ਭਲੇਖੇ ਦੇ ਵਿੱਚ ਵੀ ਕਈ ਆਪਾਂ ਕਹਿੰਦੇ ਵੀ ਆਪਾਂ ਨੂੰ ਕਿਹੜਾ ਕਿਸੇ ਦੱਸਿਆ ਚਲੋ ਆਪਾਂ ਚੱਲਦੇ ਆਂ ਵਿਦੇਸ਼ ਦੱਸਦੇ ਲਾਏ ਤੇ ਵਾਪਸ ਆ ਗਏ ਜਾਂ ਦੋ ਦਿਨ ਲਾਈ ਤਾਂ ਉਹਦੇ ਚ ਹੁਣ ਕੋਈ ਯੂਨਿਟੀ ਬਣਾਉਣ ਦੀ ਕੋਸ਼ਿਸ਼ ਹੋ ਰਹੀ ਆ ਐਸੋਸੀਏਸ਼ਨ ਲੈਵਲ ਤੇ ਜਾਂ ਪੰਜ ਸਰਪੰਚ ਪੱਧਰ ਤੇ ਕੋਈ ਇਲਾਕੇ ਦੇ ਬਲਾਕ ਦੇ ਜ਼ਿਲ੍ਹੇ ਦੇ ਲੈਵਲ ਤੇ ਕੋਈ ਇਦਾਂ ਦਾ ਕੋਸ਼ਿਸ਼ ਕੀਤੀ ਹੈ ਕਰਨ ਦੀ ਹੋਣੀ ਆ ਵੀ ਆਪਾਂ ਹੁਣ ਇਹਦਾ ਵਿਰੋਧ ਕਰਨਾ ਜਾਂ ਕਿਵੇਂ ਇਹ ਸਰ ਸੱਚ ਪੰਜਾਬ ਦੀ ਪੂਰੇ ਸਰਪੰਚਾਂ ਦੀ ਐਸੋਸੀਏਸ਼ਨ ਬਣੀ ਹੋਈ ਆ ਮਾਲਵੇ ਦੀ ਵੀ ਬਣੀ ਹੋਈ ਆ ਅਸੀਂ ਪੂਰੇ ਵਿਚਾਰ ਇਹ ਵਿਚਾਰ ਦੀ ਨਾਜ ਪਰ ਜਿਹੜੀ ਹੈਗੀ ਆ ਗੱਲ ਕਿ ਇਹਨੂੰ ਇਹਨੂੰ ਸੋਲਵ ਕਿੱਦਾਂ ਕੀਤਾ ਜਾ ਸਕਦਾ ਜਿੱਦਾਂ ਸਰਕਾਰ ਨੇ ਪੰਜਾਬ ਸਰਕਾਰ ਨੇ ਕੋ ਮੋਰ ਵਧੀਆ ਕੰਮ ਕੀਤਾ ਕਿ ਜਿਹੜੇ ਸਰਟੀਫਿਕੇਟ ਆਨਲਾਈਨ ਕੀਤੇ ਨੇ ਸਰਪੰਚਾ ਕੋਲੇ ਪੋਰਟਲ ਚੱਲਦੇ ਨੇ ਉਹਦੇ ਨਾਲ ਹੀ ਉਸੇ ਪੋਰਟਲ ਤੇ ਇੱਕ ਜੇ ਇਹਨੂੰ ਲਾਗੂ ਕਰ ਹੀ ਦਿੱਤਾ ਗਿਆ ਵੀ ਉਸ ਪੋਰਟਲ ਤੇ ਇਹਦਾ ਵੀ ਆਪਸ਼ਨ ਨਾਲ ਲਾਗੂ ਕਰ ਦਿੱਤਾ ਜਾਵੇ ਤੇ ਜੇ ਸਰਪੰਚ ਨੂੰ ਕਿਸੇ ਨੂੰ ਪਰਮਿਸ਼ਨ ਚਾਹੀਦੀ ਵੀ ਆ ਮੰਨ ਲੈਂਦੇ ਆ ਜੇ ਸਰਕਾਰ ਨੇ ਹੁਣ ਥੋਪਟਾ ਤੇ ਉਹਨੂੰ ਆਪਾਂ ਉਹਦਾ ਹੱਲ ਕੀ ਕਰ ਸਕਦੇ ਆ ਕਿ ਉੱਥੇ ਆਪਸ਼ਨ ਕਰ ਦੇਣ ਕਿ 24 ਆਵਰ ਦੇ ਵਿੱਚ ਸਰਪੰਚ ਨੂੰ ਪਰਮਿਸ਼ਨ ਜਿਹੜੀ ਆ ਆਪਣੇ ਆਪ ਗ੍ਰਾਂਟ ਹੋ ਜਵੇ ਹੂੰ ਹੂੰ ਪੋਰਟਲ ਤੇ ਹੀ ਸਰਪੰਚ ਅਪਲਾਈ ਕਰ ਦਵੇ ਤੇ ਪੋਰਟਲ ਤੋਂ ਹੀ ਇਹਨੂੰ ਗ੍ਰਾਂਟ ਹੋ ਜਾਵੇ ਤਾਂ ਜੋ ਕੋਈ ਦਿੱਕਤ ਨਾ ਆਵੇ ਮਤਲਬ ਸਮਾਂ ਨਿਰਧਾਰਤ ਹੋਣਾ ਚਾਹੀਦਾ ਹੈ ਬਿਲਕੁਲ 24 ਘੰਟੇ ਹੁਣ ਐਮਰਜੈਂਸੀ 'ਚ ਵੀ ਦੇਖੋ ਸ੍ਰੀਮਾਨ ਜੀ ਐਮਰਜੈਂਸੀ 'ਚ ਵੀ ਕਈ ਵਾਰੀ ਜਾਣਾ ਪੈਂਦਾ ਕਈ ਵਾਰੀ ਬੰਦੇ ਕਿਸੇ ਕੰਮ ਗਏ ਹੋਏ ਸ਼ਹਿਰ ਨੂੰ ਤੇ ਉਹ ਵਾਪਸ ਘਰੇ ਨਹੀਂ ਜਾਂਦੇ ਉਹ ਸਿੱਧਾ ਦਿੱਲੀ ਵਰਗوں ਨੂੰ ਚੱਲ ਜਾਂਦੇ ਨੇ ਉੱਥੋਂ ਆਪਣਾ ਉਹਨਾਂ ਨੇ ਰਿਸ਼ਤਿਆਂ 'ਚ ਕੰਮਕਾਰ ਜਾਂ ਰਿਸ਼ਤੇ ਨੇ ਜਾਂ ਆਪਣੇ ਪਰਿਵਾਰਿਕ ਮਸਲੇ ਨੇ ਉਹ ਦੇਖਣੇ ਹੁੰਦੇ ਨੇ ਉਹ ਮਤਲਬ ਕਿਸੇ ਨੂੰ ਵੀ ਐਮਰਜੈਂਸੀ ਜਾਣਾ ਪੈ ਸਕਦਾ ਚਲੋ ਠੀਕ ਹੈ ਅਭ ਜਿੱਤਨ ਸਿੰਘ ਜੀ ਸਾਡਾ ਮਕਸਦ ਇਹ ਸੀ ਕਿ ਸਰਕਾਰ ਦੀ ਗਲਤੀ ਹੋਈ ਹੈ ਤੇ ਨਾਲ ਘਟੋ ਘਟ ਤੁਹਾਡੀ ਆਵਾਜ਼ ਵੀ ਜਿਹੜੀ ਸਰਕਾਰ ਤੱਕ ਜਾਣੀ ਚਾਹੀਦੀ ਹੈ ਸਾਡਾ ਇਹ ਮਕਸਦ ਸੀ ਸੋ ਤੁਸੀਂ ਪੰਚਾਇਤ ਸਰਪੰਚਾਂ ਦੀ ਗੱਲ ਰੱਖੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿੱਤਨ ਸਿੰਘ ਜੀ ਥੈਂਕ ਯੂ ਠੀਕ ਹੈ ਸਰ ਧੰਨਵਾਦ ਜੀ ਬਹੁਤ ਬਹੁਤ ਸੋ ਇਹ ਬਚਿੱਤਰ ਸਿੰਘ ਜੋ ਇਹਨਾਂ ਦੇ ਪਤਨੀ ਸਰਪੰਚ ਨੇ ਪਿੰਡ ਬਾਦਸ਼ਾਹਪੁਰ ਦੇ ਸੋ ਉਹਨਾਂ ਨੇ ਇੱਕ ਗੱਲ ਜਿਹੜੀ ਬੜੀ ਵਧੀਆ ਰੱਖੀ ਹੈ ਉਹਨਾਂ ਨੇ ਗੱਲ ਕਹੀ ਹੈ ਕਿ ਸਮਾਨ ਨਿਰਧਾਰਤ ਹੋਣਾ ਚਾਹੀਦਾ ਇੱਕ ਤਾਂ ਕਿ ਜੇਕਰ ਪੰਜਾਬ ਸਰਕਾਰ ਨੇ ਇੱਕ ਦੇਸ਼ ਜਾਰੀ ਕੀਤਾ ਸੀ ਉਹਦੀ ਪਾਲਣਾ ਕਰਦੇ ਆਂ ਸਿਰ ਮੱਥੇ ਪ੍ਰਵਾਨ ਕਰਦੇ ਆਂ ਪਰ ਇੱਕ ਉਹਦਾ ਸਮਾਂ ਨਿਰਧਾਰਿਤ ਹੋਣਾ ਚਾਹੀਦਾ ਔਰ ਦੂਜੀ ਗੱਲ ਕਿਸੇ ਦਫ਼ਤਰ ਚ ਨਾ ਜਾਣਾ ਪਵੇ ਜਿਹੜਾ ਪੋਰਟਲ ਪੰਚਾਂ ਸਰਪੰਚਾਂ ਦੇ ਉਹਦੇ ਚੱਲਦਾ ਹੈ ਤਾਂ ਉਸੇ ਪੋਰਟਲ ਚ ਇੱਕ ਆਪਸ਼ਨ ਹੋਰ ਹੋਣੀ ਚਾਹੀਦੀ ਹੈ ਵੀ ਜੇ ਕਿਸੇ ਸਰਪੰਚ ਨੇ ਪਰਮਿਸ਼ਨ ਲੈਣੀ ਆ ਤਾਂ ਉਹ ਉਸੇ ਤੋਂ ਅਪਲਾਈ ਕਰੇ ਤੇ 24 ਘੰਟੇ ਜਾਂ ਵੱਧ ਤੋਂ ਵੱਧ 48 ਘੰਟਿਆਂ ਚੋਂ ਪਰਮਿਸ਼ਨ ਜਿਹੜੀ ਗ੍ਰਾਂਟ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਜਾਂ ਜੋ ਵੀ ਉਹਦੇ ਰਿਪਲਾਈ ਆਉਣਾ ਹੈ ਤਾਂ ਉਹਨਾਂ ਨੂੰ 24 ਘੰਟੇ ਜਾਂ 48 ਘੰਟੇ ਚ ਉੱਥੇ ਹੀ ਪਤਾ ਲੱਗਿਆ ਹੋਣਾ ਚਾਹੀਦਾ ਉਹਨੂੰ ਕਿਤੇ ਆਉਣ ਜਾਣ ਦੀ ਖੱਜਲ ਖਵਾਰੀ ਦੀ ਲੋੜ ਨਹੀਂ ਹੋਣੀ ਚਾਹੀਦੀ ਸੋ ਇਹ ਪੰਚਾਇਤ ਸਰਪੰਚਾਂ ਦੀ ਮੰਗ ਹੈ ਜੋ ਮੰਗ ਜਾਇਜ਼ ਵੀ ਹੈ ਕਿਉਂ ਕਿ ਅੱਜ ਕੱਲ ਆਪਾਂ ਦੇਖਦੇ ਆ ਕਿ ਖਾਸ ਕਰਕੇ ਪੰਜਾਬ ਦੇ ਵਿੱਚੋਂ ਬਹੁ ਗਿਣਤੀ ਲੋਕਾਂ ਦੇ ਬੱਚੇ ਵਿਦੇਸ਼ਾਂ 'ਚ ਹੈ ਜਾਣਾ ਪੈ ਸਕਦਾ ਕਦੇ ਵੀ ਜਾਣਾ ਪੈ ਸਕਦਾ ਸੋ ਇਸ ਕਰਕੇ ਪਰਮਿਸ਼ਨ ਨਹੀਂ ਹੋਏਗੀ ਤਾਂ ਜੇਕਰ ਕੋਈ ਪੰਚ ਸਰਪੰਚ ਬਿਨਾਂ ਪਰਮਿਸ਼ਨ ਤੋਂ ਚਲਾ ਗਿਆ ਤਾਂ ਹੋ ਸਕਦਾ ਉਹਤੇ ਸਰਕਾਰ ਐਕਸ਼ਨ ਲਵੇ ਔਰ ਲਏਗੀ ਜਦੋਂ ਇੱਕ आदेश ਜਾਰੀ ਕਰਦਾ ਤਾਂ ਉਸ ਆਦੇਸ਼ ਦੀ ਉਲੰਘਣਾ ਦੀ ਐਕਸ਼ਨ ਤਾਂ ਬਣਦਾ ਹੈ ਤਾਂ ਇਸ ਕਰਕੇ ਸਰਕਾਰੇ ਜਿਹੜੇ ਪੰਚ ਸਰਪੰਚ ਨੇ ਕੋਈ ਮੁਲਾਜ਼ਮ ਨਹੀਂ ਤਾਂ ਇਸ ਕਰਕੇ ਇਹਨਾਂ ਦੇ ਉੱਪਰ ਅਗਰ ਜੇ ਲਾਤਾ ਤਾਂ ਇਦਾਂ ਦੀ ਜਿਹੜੀ ਪਰਮਿਸ਼ਨਾਂ ਗ੍ਰਾਂਟ ਹੋਣੀ ਆ ਜਾਂ ਜੋ ਵੀ ਹੈ ਤਾਂ ਉਹਦੀ ਜਿਹੜੀ ਹੋਣੀ ਚਾਹੀਦੀ ਆ ਸੋ ਇਹ ਪੰਚਾ ਸਰਪੰਚਾਂ ਦਾ ਮਸਲਾ ਹੈਗਾ ਪੰਜਾਬ ਨਾਲ ਜੁੜਿਆ ਪੰਜਾਬ ਸਰਕਾਰ ਨੇ ਉਹਨਾਂ ਦੇ ਉੱਪਰ ਇੱਕ ਆਦੇਸ਼ ਜਾਰੀ ਕਰਦੇ ਆ ਉਹਨਾਂ ਨੂੰ ਪਰਮਿਸ਼ਨ ਲੈਣ ਦੇ ਲਈ ਵੀ ਜਿਹੜੇ ਪੰਜ ਸਰ ਪੰਜ ਵਿਦੇਸ਼ਾ ਜਾਣੇ ਚਾਹੁੰਦੇ ਆ ਤਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਅੱਗੇ ਲੈ ਤੋ ਬਿਨਾ ਨਹੀਂ ਜਾ ਸਕਦੇ ਸੋ ਹੁਣ ਗੱਲ ਕਰਦੇ ਆ ਕਿ ਡੀਜੀਪੀ ਪੰਜਾਬ ਨੇ ਅੱਜ ਇੱਕ ਆਦੇਸ਼ ਜਾਰੀ ਕੀਤਾ ਪੂਰੇ ਪੰਜਾਬ ਦੇ ਉਹਨਾਂ ਅਧਿਕਾਰੀਆਂ ਤੇ ਮੁਲਾਜ਼ਮਾਂ ਦੇ ਲਈ ਜਿਹੜੇ ਪੁਲਿਸ ਅਸਕਾਰਡ ਦੇ ਨਾਲ ਜਿਹੜੇ ਰਿਲੇਟਡ ਨੇ ਅਸਕਾਰਡ ਦੇ ਮਤਲਬ ਕਿ ਜਿਹੜੇ ਬੀਵੀਆਈਪੀ ਵੀਆਈਪੀ ਜਦੋਂ ਜਾਂਦੇ ਆ ਤਾਂ ਆਪਾਂ ਅਕਸਰ ਦੇਖਦੇ ਆ ਕਿ ਉਹਨਾਂ ਦੇ ਅੱਗੇ ਪਿੱਛੇ ਅਸਕਾਰਡ ਦੀਆਂ ਗੱਡੀਆਂ ਇੱਕ ਪਾਇਲਟ ਤੇ ਇੱਕ ਸਕਾਟ ਹੂਟਰ ਮਾਰਦੀਆਂ ਜਾਂਦੀਆਂ ਤਾਂ ਉਹਨਾਂ ਦੇ ਵਿੱਚ ਅਕਸਰ ਹਾਦਸਿਆਂ ਦਾ ਕਈ ਵਾਰ ਦੇਖਿਆ ਕਿ ਆਪਾਂ ਜੇ ਫਲਾਮ ਜਿਹੜੇ ਵੀਆਈਪੀ ਦੀ ਗੱਡੀ ਹੈ ਜਿਹੜੀ ਹਾਦਸੇ ਦਾ ਸ਼ਕਾਰ ਹੋ ਗਈ ਫਲਾਮ ਵੀਆਈਪੀ ਦੀ ਗੱਡੀ ਜਾਂ ਫਲਾਮ ਅਧਿਕਾਰੀ ਦੀ ਗੱਡੀ ਐਮਐਲਏ ਦੀ ਗੱਡੀ ਚੇਅਰਮੈਨ ਦੀ ਗੱਡੀ ਆਪਾਂ ਦੇਖਦੇ ਹਾਂ ਕਿ ਉਹ ਹਾਦਸੇ ਦਾ ਸ਼ਕਾਰ ਹੁੰਦੀ ਹੈ ਕਿਉਂਕਿ ਜੇਕਰ ਆਪਣੀ ਗੱਡੀ ਤੇ ਕੋਈ ਹੂਟਰ ਲੱਗ ਗਿਆ ਤਾਂ ਆਪਾਂ ਕੋ ਰੱਬ ਨਹੀਂ ਬਣ ਗਏ ਜ਼ਰੂਰੀ ਨਹੀਂ ਕਿ ਅਸੀਂ ਹੂਟਰ ਮਾਰਤਾ ਤੇ ਲੋਕ ਆਪਣੇ ਆਪ ਹੀ ਸਾਡਾ ਰਸਤਾ ਜਿਹੜਾ ਉਹ ਛੱਡ ਦੇ ਜਾਣ ਸੋ ਇਸ ਕਰਕੇ ਕੱਲ ਪਹਿਲੀ ਗੱਲ ਤਾਂ ਇਹ ਕਿ ਹੋਇਆ ਕਿਉਂ ਜੋ ਅੱਜ ਆਦੇਸ਼ ਜਾਰੀ ਕੀਤਾ ਕਰਨਾ ਕਿਉਂ ਪਿਆ ਆਦੇਸ਼ ਇਸ ਕਰਕੇ ਜਾਰੀ ਕਰਨਾ ਪਿਆ ਕਿ ਕੱਲ ਜੀਰਕਪੁਰ ਦੇ ਵਿੱਚ ਇੱਕ ਕਿਸੇ ਵੀਆਈਪੀ ਦੀ ਅਸਕਾਰ ਗੱਡੀ ਨੇ ਇੱਕ ਜਿਹੜੇ ਸਾਬਕਾ ਲੈਫਟੀਨੈਂਟ ਜਰਨਲ ਉਹਨਾਂ ਦੀ ਗੱਡੀ ਨੂੰ ਫੇਟ ਮਾਰ ਦਿੱਤੀ ਤਾਂ ਉਤੋਂ ਬਾਅਦ ਕਾਫੀ ਹੰਗਾਮਾ ਹੋਇਆ ਸੋ ਉਸ ਤੋਂ ਬਾਅਦ ਉਸ ਸਾਬਕਾ ਲੈਫਟੀਨੈਂਟ ਜਰਨਲ ਨੇ ਡੀਜੀਪੀ ਪੰਜਾਬ ਨੂੰ ਇੱਕ ਟਵੀਟ ਕੀਤਾ ਕਿ ਜਿੰਨੀਆਂ ਸਕਾਟ ਤੇ ਪਾਇਲਟ ਗੱਡੀਆਂ ਜਿਹੜੀਆਂ ਬੀਬੀ ਜਾਂ ਵੀਵੀਆਈਪੀ ਜਾਂ ਵੀਆਈਪੀ ਦੇ ਨਾਲ ਚੱਲਦੀਆਂ ਤਾਂ ਉਹਨਾਂ ਦੀ ਕਲਾਸ ਲਈ ਜਾਵੇ ਘੱਟੋ-ਘੱਟ ਉਹਨਾਂ ਨੂੰ ਸਮਝਾਇਆ ਜਾਵੇ ਕਿ ਤੁਸੀਂ ਚਲਾਉਣਾ ਕਿਵੇਂ ਆ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਸਿਖਾਈ ਜਾਵੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਕਿਵੇਂ ਆ ਰੋੜ ਤੋਂ ਕਿਹ ਸਾਈਡ ਤੇ ਜਾਣਾ ਜੇ ਕੋਈ ਪੈਦਲ ਜਾ ਰਿਹਾ ਉਹਦਾ ਬਚਾਅ ਕਰਨਾ ਕਿਵੇਂ ਆ ਸੋ ਉਸ ਤੋਂ ਬਾਅਦ ਅੱਜ ਡੀਜੀਪੀ ਪੰਜਾਬ ਗੌਰਵ ਯਾਦਮ ਨੇ ਇੱਕ ਪੱਤਰ ਜਾਰੀ ਕੀਤਾ ਸੋ ਉਹਨਾਂ ਨੇ ਇੱਕ ਪੱਤਰ ਜਾਰੀ ਕੀਤਾ ਕਿ ਪੱਤਰ ਜਾਰੀ ਕਰਕੇ ਉਹਦੇ ਵਿੱਚ ਲਿਖਿਆ ਹੈ ਕਿ ਸਾਨੂੰ ਸਬਰ ਤੇ ਸੰਜਮ ਵਰਤਣ ਦੀ ਜ਼ਰੂਰਤ ਹੈ ਉਹਨਾਂ ਨੇ ਆਪਣੇ ਅਧਿਕਾਰੀਆਂ ਤੇ ਕਰਮਚਾਰੀਆਂ ਖਾਸ ਕਰਕੇ ਉਹਨਾਂ ਜਿਹੜੇ VIP ਤੇ VVIP ਦੀਆਂ ਪਾਇਲਟਾਂ ਤੇ ਸਕਾਟ ਦੇ ਨਾਲ ਚੱਲਦੇ ਆ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਕਾਟ ਕਈ ਵਾਰ ਆਪਾਂ ਸਮਝਦੇ ਆ ਕਿ ਕੀ ਹੈ ਪਾਇਲਟ ਤੇ ਸਕਾਟ ਆਪਾਂ ਦੇਖਦੇ ਆ ਕਿ ਅਕਸਰ ਜਦੋਂ ਹੂਟਰ ਮਾਰਦੇ ਆ ਆਪਾਂ ਦੇਖਦੇ ਆ ਕਿ ਹਾਈਵੇ ਤੇ ਜਾਂਦੇ ਆ ਦੋ ਅੱਗੇ ਦੋ ਪਿੱਛੇ ਇੱਕ ਅੱਗੇ ਇੱਕ ਪਿੱਛੇ ਤਾਂ ਵਿਚਾਲੇ VVIP ਦੀ ਗੱਡੀ ਜਾਂਦੀ ਹੈ ਉਹ ਸਕਾਟ ਦੇ ਆ ਪਾਇਲਟ ਹੈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਸੰਜਮ ਵਰਤਣ ਦੀ ਜ਼ਰੂਰਤ ਹੈ ਤੇ ਨਾਲ ਹੀ ਸਬਰ ਵਰਤਣ ਦੀ ਸਲਾਹ ਦਿੱਤੀ ਹੈ ਡੀਜੀਪੀ ਪੰਜਾਬ ਨੇ ਉਹਨਾਂ ਨੂੰ ਤੇ ਦੂਜਾ ਉਹਨਾਂ ਨੇ ਇਹ ਵੀ ਲਿਖਿਆ ਕਿ ਅਸੀਂ ਲੋਕਾਂ ਦੇ ਰਾਖੇ ਹਾਂ ਤੇ ਜਦੋਂ ਲੋਕਾਂ ਦੀ ਕੋਈ ਭੀੜ ਪੈਂਦੀ ਆ ਉਹਦੇ ਰੱਖਿਆ ਕਰਨਾ ਸਾਡਾ ਫਰਜ਼ ਹੈ ਤੇ ਅਸੀਂ ਕਿਸੇ ਵੀਆਈਪੀ ਗੱਡੀ ਦੇ ਵਿੱਚ ਚੜ ਕੇ ਕੋਈ ਰੱਬ ਨਹੀਂ ਬਣ ਜਾਂਦੇ ਤੇ ਸਾਨੂੰ ਵੀ ਟ੍ਰੈਫਿਕ ਨਿਯਮਾਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਸਾਨੂੰ ਜ਼ਰੂਰੀ ਸਮਝਿਆ ਜਾਣਾ ਚਾਹੀਦਾ ਔਰ ਉਹਨਾਂ ਨੇ ਇਹ ਵੀ ਲਿਖਿਆ ਕਿ ਸਾਨੂੰ ਆਚਰਣ ਜਿਹੜਾ ਆਪਣਾ ਆਚਰਣ ਉਹ ਸੁਧਾਰਨ ਦੀ ਜ਼ਰੂਰਤ ਹੁੰਦੀ ਹੈ ਮੈਂ ਜੇ ਥੋੜਾ ਜਿਹਾ ਪਿੱਛੇ ਜਾਵਾਂ ਤਾਂ ਪੰਜਾਬ ਪੁਲਿਸ ਦੇ ਡੀਜੀਪੀ ਨੇ ਕਾਫੀ ਸਮਾਂ ਪਹਿਲਾਂ ਵੀ ਇੱਕ ਖਾਸ ਕਰਕੇ ਚੌਕੀਆਂ ਤੇ ਥਾਣਿਆਂ ਦੇ ਮੁਨਸ਼ੀਆਂ ਨੂੰ ਇੱਕ ਪੱਤਰ ਲਿਖਿਆ ਸੀ ਕਿ ਜਦੋਂ ਕੋਈ ਫੋਨ ਆਵੇ ਤਾਂ ਉਹਨਾਂ ਨੂੰ ਫੋਨ ਚੱਕਣ ਤੋਂ ਪਹਿਲਾਂ ਸ਼੍ਰੀਮਾਨ ਜੀ ਕਹਿੰਦਾ ਔਰ ਅਕਸਰ ਆਪਾਂ ਦੇਖਦੇ ਆਂ ਕਿ ਕੋਈ ਵੀ ਵਿਅਕਤੀ ਜਦੋਂ ਥਾਣੇ ਦੇ ਨੰਬਰ ਤੇ ਫੋਨ ਕਰਦਾ ਹੈ ਐਸਐਚਓ ਨੂੰ ਛੱਡ ਕੇ ਜਦੋਂ ਵੀ ਅਕਸਰ ਆਪਾਂ ਫੋਨ ਥਾਣੇ ਦਾ ਜਿਹੜਾ ਨਿੱਜੀ ਨੰਬਰ ਹੈ ਤਾਂ ਜਦੋਂ ਕੋਈ ਮੁੰਚੀ ਜਾਂ ਸਹਿ ਮੁੰਚੀ ਜਾਂ ਕੋਈ ਵੀ ਉਹਦੀ ਸੀਟ ਤੇ ਬੈਠਾ ਹੈ ਜਦੋਂ ਸਰਕਾਰੀ ਫੋਨ ਨੂੰ ਚੱਕਦਾ ਤਾਂ ਤੁਹਾਨੂੰ ਉਹ ਸ਼੍ਰੀਮਾਨ ਜੀ ਕਹਿੰਦਾ ਤਾਂ ਉਹ ਵੀ ਇੱਕ ਉਸ ਪੱਤਰ ਦੀ ਦੇਣਾ ਜਿਹੜਾ ਡੀਜੀਪੀ ਪੰਜਾਬ ਨੇ ਬਹੁਤ ਧੇਰ ਪਹਿਲਾਂ ਲਿਖਿਆ ਸੀ ਚੁਸ ਕਰਕੇ ਅੱਜ ਡੀਜੀਪੀ ਪੰਜਾਬ ਦੇ ਮੁਰ ਤੋਂ ਪੱਤਰ ਲਿਖਿਆ ਕਿ ਤੁਹਾਨੂੰ ਇੱਕ ਸਕੂਲ ਟ੍ਰੇਨਿੰਗ ਦੇ ਵਿੱਚ ਭੇਜਣਾ ਪਏਗਾ ਉਥੋਂ ਟ੍ਰੇਨਿੰਗ ਲੈਣੀ ਪਏਗੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਿਵੇਂ ਕਰਨੀ ਆ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਪਏਗੀ ਕਿਉਂ ਕਿਉਂਕਿ ਜਦੋਂ ਆਪਾਂ ਇੱਕ ਹੌਟਲ ਮਾਰਕ ਹੈ ਔਰ ਗੱਡੀਆਂ ਦੀ ਸਪੀਡ ਇੰਨੀ ਕੁ ਜ਼ਿਆਦਾ ਹੁੰਦੀ ਹੈ ਕਿ ਫਿਰ ਸਾਨੂੰ ਸਾਈਕਲ ਵਾਲਾ ਮੋਟਰਸਾਈਕਲ ਵਾਲਾ ਪੈਦਲ ਜਾਣ ਵਾਲਾ ਇੱਕ ਗਰੀਬ ਰੇੜੀ ਰਿਕਸ਼ੇ ਵਾਲਾ ਤਾਂ ਸਾਨੂੰ ਦਿਖਾਈ ਦਿੰਦਾ ਹੀ ਨਹੀਂ ਪਰ ਅ ਕਈ ਵਾਰ ਸਾਨੂੰ ਗੱਡੀਆਂ ਵਾਲੇ ਵੀ ਦਿਖਾਈ ਦੇਣਾ ਬੰਦ ਕਰ ਦਿੰਦੇ ਨੇ ਕਿ ਕੋਈ ਗੱਡੀ ਵਾਲਾ ਵੀ ਰਸਤੇ ਜਾ ਰਿਹਾ ਉਹ ਸਾਈਡ ਤੇ ਆ ਤਾਂ ਫਿਰ ਵੀ ਆਪਾਂ ਫੇਟ ਮਾਰ ਕੇ ਨਿਕਲਣ ਦੀ ਕੋਸ਼ਿਸ਼ ਕਰਦੇ ਆ। ਤੇ ਉਹ ਇਸ ਕਰਕੇ ਡੀਜੀਪੀ ਪੰਜਾਬ ਦਾ ਇੱਕ ਸਹਾਨਜੋਗ ਕਦਮ ਹੈ। ਚੰਗਾ ਕਦਮ ਹੈ। ਔਰ ਵੱਡੀ ਗੱਲ ਹੈ ਕਿ ਡੀਜੀਪੀ ਪੰਜਾਬ ਨੇ ਉਸ ਟਵੀਟ ਤੇ ਉੱਪਰ ਅਸਰ ਕਰਦੇ ਆ। ਉਸ ਟਵੀਟ ਨੂੰ ਤੁਰੰਤ ਉਹਨੂੰ ਉਹਦੇ ਤੇ ਆਦੇਸ਼ ਜਾਰੀ ਕਰਦੇ ਆ ਜਿਹੜਾ ਇਹ ਪੱਤਰ ਆਹੇ ਲਿਖਿਆ ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਅੱਜ ਪੰਜਾਬ ਦੇ ਮੋਗਾਚ ਮੋਗਾ ਪੁਲਿਸ ਨੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਦੱਸਿਆ ਜਾ ਰਿਹਾ ਹੈ ਕਿ ਚਾਰੋਂ ਨੌਜਵਾਨ ਫਰੀਦਕੋਟ ਦੇ ਰਹਿਣ ਵਾਲੇ ਆ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਫਿਰ ਇਹਨਾਂ ਦੇ ਕੋਲੋਂ ਪੈਟਰੋਲ ਬੰਬ ਬਰਾਮਦ ਹੋਏ ਆ ਇਹ ਪੈਟਰੋਲ ਬੰਬ ਦੱਸਿਆ ਜਾਂਦਾ ਕਿ ਬੀਰਾਂ ਦੀਆਂ ਜੋ ਬੀਅਰ ਹੁੰਦੀਆਂ ਉਹਨਾਂ ਦੀਆਂ ਬੋਤਲਾਂ ਦੇ ਵਿੱਚ ਪੈਟਰੋਲ ਪਾਕੀ ਬਣਾਈ ਗਈ ਸੀ ਉਹਨਾਂ ਤੋਂ ਮਛਸਾਂ ਤੇ ਹੋਰ ਕਾਫੀ ਕੋ ਡੈਟੋਨੇਟਰ ਵਗੈਰਾ ਹੋਰ ਇਦਾਂ ਦਾ ਬਰਾਮਦਗੀ ਹੋਈ ਆ ਹੁਣ ਇਦਾਂ ਦਾ ਸਾਡਾ ਨੌਜਵਾਨ ਜਾ ਕਿੱਧਰ ਨੂੰ ਰਿਹਾ ਜਿਹੜੀ ਮੇਨ ਸੋਚਣ ਵਾਲੀ ਗੱਲ ਆ ਕਿ ਸਾਡਾ ਨੌਜਵਾਨ ਕਿਹੜੇ ਰਸਤੇ 'ਤੇ ਰੁਪਿਆ ਕਿ ਇੱਕ ਪਿੰਡਾਂ ਦੇ ਭੋਲੇ ਪਾਲੇ ਨੌਜਵਾਨ ਜਿਨ੍ਹਾਂ ਨੂੰ ਕਦੇ ਇਸ ਬਾਰੇ ਨੌਲੇਜ ਨਹੀਂ ਸੀ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਵੀ ਅਸੀਂ ਇਹ ਕੰਮ ਕਰਨਾ ਹੈ ਤੇ ਅੱਜ ਉਹੀ ਨੌਜਵਾਨ ਕਿਸੇ ਨੇ ਕਿਹੜੇ ਕਰਾਹੇ ਪੈ ਗਿਆ ਕਿਸੇ ਤੋਂ ਕੋਈ ਚੀਜ਼ ਬਰਾਮਦ ਹੋ ਰਹੀ ਹੈ ਕੋਈ ਕਿਸੇ ਕੇਸਾਂ ਦੇ ਵਿੱਚ ਉਲਝਿਆ ਹੋਇਆ ਕੋਈ ਚੋਰੀ ਦੇ ਕੋਈ ਠੱਗੀ ਦੇ ਕੋਈ ਕਿੱਦਾਂ ਦੇ ਅਲੱਗ-ਅਲੱਗ ਕੇਸਾਂ ਦੇ ਜਿਹੜੇ ਵਿੱਚ ਉਲਝੇ ਹੋਇਆ ਸੋ ਇਹਨਾਂ ਨੌਜਵਾਨਾਂ ਦੀ ਅੱਜ ਗ੍ਰਿਫਤਾਰੀ ਮੋਗਾ ਪੁਲਿਸ ਨੇ ਕੀਤੀ ਹੈ ਗ੍ਰਿਫਤਾਰੀ ਤੋਂ ਬਾਅਦ ਮੋਗਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ ਸੋ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਨਜ਼ਰ ਮਾਰਦੇ ਹਾਂ ਕਿ ਮੋਗਾ ਦੇ ਸੀਨੀਅਰ ਪੁਲਿਸ ਅਧਿਕਾਰੀ ਜੋ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਇਹਦੇ ਵਿੱਚ ਸ਼੍ਰੀ ਅਜੇ ਗਾਂਧੀ ਜੀ ਜੀ ਆਈਪੀਐਸ मान्योग एसएसपी ਮੋਗਾ ਸਾਹਿਬ ਦੇ ਜੋ ਮਾੜੇ ਅਨਸ਼ਰਾਂ ਦੇ ਖਿਲਾਫ ਮੋਹਮ ਵਿੱਡੀ ਹੋਈ ਹੈ ਉਸ ਦੇ ਤਹਿਤ ਬਾਗਾਪੁਰਾਣਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ ਕੱਲ ਜੋ ਪਿਛਲੇ ਦਿਨੀ ਵਾਰਦਾਤਾਂ ਹੋਈਆਂ ਸੀ ਉਹਨਾਂ ਚ ਨਾਲ ਹੀ ਮਿਲਦੀ ਜੁਲਦੀ ਇੱਕ ਵਾਰਦਾਤ ਹੋਰ ਹੋਣ ਲੱਗੀ ਸੀ ਇਹ ਬੰਦੇ ਜਿਆਦਾ ਚਾਰੇ ਬੰਦੇ ਜਿਹੜੇ ਆਏ ਸੀਗੇ ਫਰੀਦਕੋਟ ਤੋਂ ਆਏ ਸੀਗੇ ਇਹਨਾਂ ਦਾ ਟਾਰਗੇਟ ਸੀਗਾ ਜਿਹੜਾ ਠੇਕਾ ਮੋਗਾ ਰੋਡ ਤੇ ਹੈਗਾ ਉਹ ਤੇ ਇਹ ਮਤਲਬ ਉਹਤੇ ਤੇ ਭੀੜ ਵਾਲੀ ਜਗ੍ਹਾ 'ਚ دہشت ਫੈਲਾਉਣਾ ਚਾਹੁੰਦੇ ਸੀ ਤਾਂ ਕਿ ਜਿੰਨਾਂ ਤੋਂ ਇਹਨਾਂ ਨੇ ਪੈਸੇ ਮੰਗੇ ਹੋਏ ਨੇ ਬਾਹਰ ਜਿਹੜੇ ਬੈਠੇ ਨੇ ਇਹਨਾਂ ਦੇ ਹੈਂਡਲਰ ਤਾਂ ਉਹਨਾਂ ਨੂੰ ਫਿਰੌਤੀਆਂ ਲੋਕ ਦੇ ਸਕਣ ਪਰ ਚੰਗੀ ਕਿਸਮਤ ਸੀ ਕਿ ਕਿਸੇ ਇੱਕ ਜਾਗਰੂਕ ਸ਼ਹਿਰੀ ਨੇ ਮੁਖਬਰ ਨੇ ਜਿਹਨੂੰ ਕਹਿ ਸਕਦੇ ਆ ਉਹਨੇ ਜਾਣਕਾਰੀ ਦਿੱਤੀ ਟਾਈਮ ਸਰ ਉਹਨੂੰ ਸਿਰਫ ਇੱਕ ਮੋਟਰਸਾਈਕਲ ਦੀਆਂ ਬਿੰਗੀਆਂ ਕੀਤੀਆਂ ਹੋਈਆਂ ਜਿਹੜੀਆਂ ਨੰਬਰ ਪਲੇਟਾਂ ਸੀ ਉਹ ਤੋਂ ਸ਼ੱਕ ਪੈ ਗਿਆ ਤੇ ਮੈਂ ਇਹ ਇਥੇ ਇਹ ਵੀ ਕਹਿਣਾ ਚਾਹਾਂਗਾ ਥੋੜੇ ਦਰਾਹੀਂ ਸਾਰੇ ਚੈਨਲਾਂ ਰਹੀਂ ਜਿਨੇ ਵੀ ਕਿਸੇ ਦੀ ਵੀ ਨੋਟਿਸ 'ਚ ਕੋਈ ਬਿਨਾ ਨੰਬਰ ਜਾਂ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਜਾਂ ਨੰਬਰ ਪਲੇਟ ਮੀਡੀਆ ਨੂੰ ਮੁੜੀਆਂ ਹੋਈਆਂ ਹੋਣ ਉਹ ਜ਼ਰੂਰ ਪੁਲਿਸ ਦੇ ਧਿਆਨ 'ਚ ਲਿਆਇਆ ਕਰੋ ਕਿਉਂਕਿ ਇਹ ਜਿਹੇ ਮਾੜੇ ਬੰਦੇ ਹੁੰਦੇ ਨੇ ਇਹ ਸੋਚ ਕੇ ਆਏ ਹੁੰਦੇ ਨੇ ਕੁਛ ਨਾ ਕੁਛ ਮਾੜਾ ਕਰਨਾ ਜਿਹਦਾ ਨੰਬਰ ਲੁਕੋਲੇ ਹਜੇ ਉਸੇ ਤਹਰ ਚੱਲਦੇ ਹੋਏ ਐਸ ਐਚਓ ਜਤਿੰਦਰ ਸਿੰਘ ਇਹਨਾਂ ਦੇ ਨਾਲ ਏਐਸਆਈ ਜਗਤਾਰ ਸਿੰਘ ਨੇ ਮੌਕੇ ਤੇ ਹੀ ਰੇਡ ਕੀਤਾ ਤਾਂ ਉਹਨਾਂ ਨੇ ਮੋਟਰਸਾਈਕਲ ਭਜਾ ਲਏ ਉਹਨਾਂ ਦੀਆਂ ਪੈਟਰੋਲ ਵਾਲੀਆਂ ਤਿੰਨ ਬੋਤਲਾਂ ਉਹਨਾਂ ਤੋਂ ਮਿਲਿਆ ਨੇ ਇੱਕ ਮਾਚਿਸ ਮਿਲੀ ਹੈ ਇੱਕ ਲਾਈਟਰ ਮਿਲਿਆ ਹੈ ਦੋ ਮੋਟਰਸਾਈਕਲ ਬਰਾਮਦ ਹੋਏ ਨੇ ਬਾਕੀ ਇਹਨਾਂ ਦੇ ਮੋਬਾਈਲ ਵੀ ਕਬਜ਼ੇ 'ਚ ਲਏ ਗਏ ਨੇ ਤੇ ਕਾਬੂ ਕਰ ਲਏ ਗਏ ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 249 ਦਰਜ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ પાਕੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ ਜੋ ਪੇਸ਼ ਕਰਨ ਤੇ ਇਹਨਾਂ ਦੇ ਖਿਲਾਫ 3 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੈਗਾ ਪਿੱਛੇ ਕੌਣ ਇਹਨਾਂ ਦੇ ਕੰਮ ਕਰਦੇ ਪਿੱਛੇ ਹਜੇ ਤੁਹਾਨੂੰ ਨਾਂ ਨਹੀਂ ਦੱਸ ਸਕਦੇ ਅਸੀਂ ਜਿਹੜੇ ਲੋਕਲ ਸੀ ਕਿਉਂਕਿ ਉਹ ਭੱਜ ਜਾਣਗੇ ਫਿਰ ਮਤਲਬ ਪਤਾ ਤਾਂ ਲੱਗਿਆ ਹੈਗਾ ਅਸੀਂ ਉਹ ਕਰ ਰਹੇ ਹਾਂ ਕਾਰਵਾਈ ਉਹਤੇ ਉਹਨੂੰ ਵੀ ਫੜ ਕੇ ਤੁਹਾਡੇ ਸਾਹਮਣੇ ਲਿਆ ਕੇ ਕਰਾਂਗੇ ਬਾਕੀ ਫੋਰਨ ਚ ਜਿਹੜਾ ਉਹ ਪਹਿਲਾ ਵਾਲੀ ਬੰਦੇ ਹੈਗੇ ਨੇ ਜਿਹੜਾ ਸਨੀ ਹੈਗਾ ਇੱਕ ਧਰਮ ਧਰਮਾ ਹੈਗਾ ਉਹ ਮਲੇਸ਼ੀਆ ਚ ਹੈਗਾ ਸਨੀ ਜਿਹੜਾ ਹੈਗਾ ਯੂ ਐਸ ਏ ਚ ਹੈ ਸਰ ਜੋ ਮਾਰੀ ਮਸਤਕਾ ਵਿੱਚ ਲਿਖੇ ਪਟੋਲ ਬੰਦ ਸੁਟਿਆ ਗਿਆ ਸੀ ਕੀ ਇਹ ਰਿਲੇਟਡ ਉਸੇ ਦੇ ਨਾਲ ਹੀ ਇਹ ਇਹ ਬੰਦੇ ਨਵੇਂ ਨੇ ਜੀ ਹੈ ਤਾਂ ਮਤਲਬ ਉਸੇ ਸੀਕੁਐਂਸ ਦਾ ਹੀ ਪਾਰਟ ਕਹਿ ਸਕਦੇ ਆ ਪਰ ਇਹ ਬੰਦੇ ਨਵੇਂ ਹੈਗੇ ਨੇ ਤੇ ਇੱਕ ਕਿਸਮਤ ਚੰਗੀ ਸੀਗੀ ਕਿ ਕੋਈ ਹਾਦਸਾ ਹੋਣ ਤੋਂ ਟਲ ਗਿਆ ਤੇ ਇੱਕ ਬਹੁਤ ਵੱਡੀ ਵਾਰਦਾਤ ਤੋਂ ਆਪਾਂ ਬਚਾ ਕਰ ਲਿਆ ਪੁਲਿਸ ਦੀ ਇਹਨਾਂ ਤੇ ਪਹਿਲਾਂ ਵੀ ਮੁਕਾਦਮੇ ਦਰਜ ਨੇ ਜੀ ਤੁਹਾਨੂੰ ਪ੍ਰੈਸ ਨੋਟ ਦੇ ਦਿੱਤਾ ਹੈਗਾ ਰੋਹਿਤ ਕੁਮਾਰ ਤੇ ਦੋ ਪਰਚੇ ਦਰਜ ਨੇ ਖੁਸ਼ਪ੍ਰੀਤ ਤੇ ਦੋ ਪਰਚੇ ਨੇ ਤੇ ਸਾਵਨ ਤੇ ਵੀ ਇੱਕ ਪਰਚਾ ਹੈਗਾ ਜੀ ਸਰ ਇਹ ਸਾਰੇ ਦੇ ਸਾਰੇ ਫੀਲ ਕੋਡ ਸਾਰੇ ਫਰੀਦਕੋਟ ਤੋਂ ਨੇ ਬਾਕੀ ਤਾਂ ਉਥੋਂ ਦਸ਼ਪੇਸ਼ ਕੋਲੋਨੀ ਫਰੀਦਕੋਟ ਦੇ ਹੈਗੇ ਨੇ ਇੱਕ ਰਾਜੋਵਾਲ ਹੈਗੇ ਆਪਣਾ ਬੋਲੇਵਾਲ ਚੌਕੀ ਦੇ ਵਿੱਚ ਪੈਂਦਾ ਪਿੰਡ ਸਦਰ ਫਰੀਦਕੋਟ ਦੇ ਵਿੱਚ ਜਿਵੇਂ ਠੇਕਿਆਂ ਦੀ ਗੱਲ ਕੀਤੀ ਠੇਕਿਆਂ ਦੇ ਇਹਨਾਂ ਸੁਤਨਾ ਸੀਗਾ ਜਾਂ ਸਾਜੀ ਸੀ ਉਹਨਾਂ ਦੀ ਕੋਈ ਐਕਸੋਰਸ਼ਨ ਵਾਸਤੇ ਕੋਈ ਹੋਰ ਕੋਈ ਕਾਲਸ ਕਰੀ ਸੀ ਇਹਨਾਂ ਨੂੰ ਇਹੋ ਜਿਹੀਆਂ ਕਾਲਸ ਮਤਲਬ ਪਹਿਲਾਂ ਹੋਈਆਂ ਸੀਗੀਆਂ ਪਰ ਹੁਣ ਕੋਈ ਕਾਲ ਨਹੀਂ ਆਈ ਸੀ ਇਹਨਾਂ ਨੂੰ ਪਿਛਲੇ ਮਤਲਬ ਕਹਿ ਲਓ 2-3 ਮਹੀਨੇ ਦੀ ਕੋਈ ਕਾਲ ਇਹ ਜੀ ਅਸੀਂ ਟਰੇਸ ਨਹੀਂ ਕੀਤੀ ਸੀ ਪਰ ਪਹਿਲਾਂ ਕਾਲਾਂ ਆਈਆਂ ਸੀ ਉਸੇ ਉਸੇ ਚ ਹੀ ਇਹ ਮਤਲਬ ਡਰਾਮ ਕਾ ਕੇ ਪੈਸੇ ਲੈਣਾ ਚਾਹੁੰਦੇ ਸੀ ਸਰ ਕਿਸ ਧਾਰਾ ਦੇ ਅਧੀਨ ਇਹਨਾਂ ਤੇ ਪਰਚਾ ਦੱਸਿਓ ਇਹਨਾਂ ਤੇ ਜੀ 109 ਜਿਹੜੀ ਕਿ ਪੁਰਾਣੇ 307 ਦੇ ਬਰਾਬਰ ਹੈ 308 55 ਜਿਹੜੀ ਕਿ 115 ਆਈਪੀਸੀ ਦੀ ਧਾਰਾ ਦੇ ਬਰਾਬਰ ਹੈ ਕਹਾਟ 34 ਦੀ ਜਿਹੜੀ ਹੈਗੀ ਹੈ ਤੇ 120 ਬੀ ਹੈ ਤੇ 35 ਸੋ ਬਿਲਕੁਲ ਆਪਾਂ ਸੁਣਿਆ ਕਿ ਮੋਗਾ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਇਹਦੀ ਜਾਣਕਾਰੀ ਦਿੱਤੀ ਹੈ ਔਰ ਉਹਨਾਂ ਨੇ ਕਿਹਾ ਇਹਨਾਂ ਤੋਂ ਬਰਾਮਦਗੀ ਹੋਈ ਹੈ ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਦਾ ਸਬੰਧ ਕਿੱਥੇ ਹੈ ਇਹਨਾਂ ਦੀ ਬੈਕਗ੍ਰਾਉਂਡ ਕਿਦਾਂ ਦੀ ਹੈ ਸਾਰੀ ਜਾਣਕਾਰੀ ਜਿਹੜੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਦਿੱਤੀ ਹੈ ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ ਮੈਨੂੰ ਦਿਓ ਇਜਾਜ਼ਤ ਧੰਨਵਾਦ